ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Kuldeep singh Sidhu ਅੱਜ ਖੇਤ ਪਾਣੀ ਲਾਉਣ ਆਏ ਸੀ ਤੇ ਮੈਂ ਕਿਹਾ ਚਲੋ ਜੀ ਪਨੀਰੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰ ਆਣ ਕੇ। ਇਹ ਜੀ ਬਸ ਬਰਸਾਤ ਤੋਂ ਬਾਅਦ ਬੀਜੀ ਆ। ਇਹ ਦੇਖ ਲਓ ਜੀ, ਆਹ ਮੋਟਰ ਸਿਰਫ ਇਹ ਸਾਢੇ ਸੱਤ ਦੀ ਮੋਟਰ ਆ ਤੇ ਛੇ ਇੰਚੀ ਪਾਈਪ ਪ੍ਰੈਸ਼ਰ ਪਾਣੀ ਆ। ਇਹ ਅੰਡਰਗਰਾਉਂਡ ਪਾਈਪ ਹੈ ਜੀ, ਜਾਰੀ ਜਾਰੀ ਇੱਧਰ ਵੀ ਹੈ। ਇਹ ਦੂਰ ਤੱਕ ਦੀ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ। ਉਹ ਵਾਇਆ ਜਿੱਥੋਂ ਤੱਕ ਜੀ ਉਹ ਪੁਲ ਬਣਿਆ ਉੱਥੇ ਤੱਕ ਇਹ ਪਾਈਪ ਲਾਈਨ ਜਾਂਦੀ ਦੋ ਮੋਟਰਾਂ ਦੀ। ਹਾਂਜੀ, ਪਤਾ ਲੱਗਦਾ। ਤੇ ਪਨੀਰੀ ਕੱਲ੍ਹ ਤੁਹਾਨੂੰ ਦੱਸਿਆ ਸੀ ਜੀ ਸ਼ੋ ਕਰਕੇ ਕਿ ਜਿਹੜੇ ਆਪਾਂ ਜ਼ਿਆਦਾ ਪਾਣੀ ਖੜ੍ਹਾ ਕਰਦੇ ਹਾਂ ਉਸ ਦੇ ਨਾਲ ਹੀ ਪਨੀਰੀ ਘੱਟ ਉੱਗਦੀ ਹੈ। ਤਾਂ ਤੁਸੀਂ ਨੇੜਿਓਂ ਦੇਖਿਓ ਜਮਾ ਪਨੀਰੀ ਦਾ, ਜਿਸ ਤਰ੍ਹਾਂ ਤੁਹਾਨੂੰ ਹਰਿਆਲੀ ਪੂਰੀ ਐਨ ਦਾਣਾ ਦਾਣਾ ਹੋ ਗਿਆ। ਇਹ ਛੋਟੇ ਗਾਛ ਆ ਤੇ ਮੈਂ ਤੁਹਾਨੂੰ ਦਿਖਾ ਦੇਣਾ, ਦੇਖ ਸਕਦੇ ਹੋ। ਦੇਖ ਲਓ ਇਸ ਤਰ੍ਹਾਂ ਜਿਸ ਤਰ੍ਹਾਂ ਦੂਰੋਂ ਨਜ਼ਰ ਆ ਰਹੀ ਦੀ ਥੋੜ੍ਹਾ ਕੈਮਰਾ ਇੱਧਰ ਤੇ ਸੂਰਜ ਪੈਂਦਾ। ਹਾਂਜੀ, ਆਹ ਦੇਖ, ਇਹ ਦੋ ਕਿਆਰੀਆਂ ਹੈ। ਹੁਣ ਵੀ ਇਹ ਕਰਨਾ ਆਪਾਂ ਐਵੇਂ ਪਾਣੀ ਲਾ ਕੇ। ਇਹ ਇੱਕ ਕਨਾਲ ਜਗ੍ਹਾ ਹੈ, ਇਸ ਤੇ ਖੇਤ ਵਾਸਤੇ ਹੀ ਆ। ਤੇ ਵੈਸੇ ਪਿੰਡ ਆਪਣਾ ਬਾਲੇ ਵਾਲਾ, ਉੱਥੇ ਵੀ ਜ਼ਮੀਨ ਆ। ਤੇ ਇਹ ਇਸ ਨੂੰ ਅੱਗੋਂ ਛੋਟੀ ਟੋਕ ਕਰ ਦਿਆਂਗੇ, ਜਿਹੜਾ ਵੀ ਪਾਣੀ ਇਹਦੇ 'ਚ ਰਾਤ ਭਰ ਖੜ੍ਹਾ ਨਾ ਰਹੇ, ਕਿਉਂਕਿ ਇਹਦੀ ਗਰੋਥ ਵੀ ਹੋ ਜੇ। ਪਾਣੀ ਉੱਪਰ ਖੜ੍ਹਾ ਰਿਹਾ ਤੇ ਪਾਣੀ ਵਿੱਚ ਗਰੋਥ ਨਹੀਂ ਹੋਣੀ। ਹੋਰ ਜੀ, ਹੋਰ ਤੁਸੀਂ ਦੱਸੋ ਆਪਦੇ ਏਰੀਏ ਦਾ ਹਾਲ। ਇੱਥੇ ਤਾਂ ਜੀ ਪਹਿਲਾਂ ਰਾਤ ਤਾਂ ਸ਼ਾਂਤੀ ਰਹੀ ਹੈ, ਕੋਈ ਵੀ ਘਟਨਾ ਨਹੀਂ ਹੋਈ ਤੇ ਨਾ ਕੋਈ ਬੰਬਾਰੀ ਦੀ, ਨਾ ਕੋਈ ਕੁਛ ਵੀ। ਰਾਤ ਲਾਈਟ ਵੀ ਰਹੀ ਸੀ, ਬਲੈਕ ਆਊਟ ਨਹੀਂ ਸੀ। ਹੁਣ ਅੱਜ ਦੇਖੋ ਜੀ ਕੀ ਹੁੰਦਾ, ਕਿਵੇਂ ਹੁੰਦਾ, ਕੀ ਸਿਸਟਮ ਹੈ। ਵੈਸੇ ਜੀ ਇਸ ਕੰਮ 'ਚ ਕੋਈ ਫਾਇਦਾ ਤਾਂ ਹੁੰਦਾ ਨਹੀਂ, ਨੁਕਸਾਨ ਹੀ ਹੁੰਦਾ। ਤੇ ਤੁਸੀਂ ਵੀ ਕਮੈਂਟ ਕਰਿਆ ਕਰੋ, ਦੱਸਿਆ ਕਰੋ ਪਨੀਰੀ ਕਿਹੜੀ ਕਿਸਮ ਦੀ ਹੈ ਜੀ। ਵੈਰਾਈਟੀ ਹੈ ਜੀ ਇੱਕ ਸੌ ਇਕੱਤੀ, ਪੀ ਏ ਯੂ ਲੁਧਿਆਣਾ ਤੋਂ ਹੀ ਬੀਜ ਲਿਆਂਦਾ ਸੀ ਤੇ ਉਹਨਾਂ ਦੀ ਵੈਰਾਈਟੀ ਬਹੁਤ ਵਧੀਆ, ਸ਼ਾਨਦਾਰ, ਇੱਕ ਸਾਰ ਉਗਾ ਇੱਕ ਸਾਰ ਆ ਨਿਕਲਿਆ ਤੇ ਜਿੱਥੇ ਪੈਂਦਾ ਸੀ ਤੋਰੀਆਂ ਕਰਦਾ ਹੋਇਆ। ਇਹ ਬਸ ਛੋਟਾ ਜਿਹਾ ਟ੍ਰਾਂਸਫਾਰਮਰ ਰੱਖਿਆ ਹੋਇਆ ਜੀ ਦਸ ਦਸ ਬਾਰਾਂ ਬਾਰਾਂ ਦੇ। ਤੇ ਆ ਇੱਥੋਂ ਹੁਣ ਦੇਖੋ ਜੀ ਤੁਸੀਂ, ਇੱਧਰੋਂ ਸੂਰਜ ਪੈਂਦਾ ਸੀ, ਇੱਧਰੋਂ ਵੀ ਪੈਂਦਾ ਉਗਾ ਬਿਲਕੁਲ। ਦੋ ਦਿਨਾਂ ਤੱਕ ਤੁਹਾਨੂੰ ਦਿਖਾਵਾਂਗੇ। ਵੇਖੋ, ਅਜੇ ਤੱਕ ਇਸ ਦੇ ਵਿੱਚ ਕੁਝ ਨਹੀਂ ਪਾਇਆ ਗਿਆ, ਸਿਰਫ ਘਾਹ ਵਾਲੀ ਦਵਾਈ ਤੋਂ ਬਗੈਰ। ਯਾਨੀ ਕਿ ਸਿਰਫ ਜੇ ਆਪਾਂ ਕਹੀਏ ਜ਼ਿਆਦਾ ਡੀ ਏ ਪੀ ਵਗੈਰਾ ਜਾਂ ਰੂੜੀ ਜ਼ਿਆਦਾ ਪਾ ਪੂ ਦਿੰਦੇ ਹਾਂ ਉਸ ਦੇ ਨਾਲ ਵੀ, ਕਿਉਂਕਿ ਕਮਜ਼ੋਰ ਹੁੰਦਾ ਹੈ ਫਸਲ ਬੀਜ ਅਤੇ ਉੱਗਣ ਦੇ ਟਾਈਮ 'ਤੇ, ਉਸ ਤੋਂ ਜਦੋਂ ਪੁੰਗਰਦਾ ਤੇ ਉਹਨੂੰ ਗਰਮੀ ਬਰਦਾਸ਼ਤ ਨਹੀਂ ਕਰ ਪਾਉਂਦਾ।
ਪਿਛਲੇ ਸਾਲ ਵੀ ਡੀ ਏ ਪੀ ਅਸੀਂ ਨਹੀਂ ਸੀ ਪਾਈ। ਜੋ ਥੋੜ੍ਹੇ ਦਿਨਾਂ ਦੀ ਹੋ ਜਾਏਗੀ, ਮਤਲਬ ਦੋ ਤਿੰਨ ਇੰਚ ਦੀ, ਉਦੋਂ ਪਾਵਾਂਗੇ। ਉਹ ਉਦੋਂ ਵੀ ਨਿਊਟਰਨ ਦੂਜੀਆਂ ਖਾਦਾਂ ਵੀ ਕਈ ਆਉਂਦੀਆਂ ਜੀ, ਜਿਵੇਂ ਜਿੰਕ ਦੀਆਂ ਹੋ ਗਈਆਂ ਜਾਂ ਉਸ ਤਰ੍ਹਾਂ ਹੋ ਗਈਆਂ, ਉਹ ਸਾਰੇ ਸਾਰਾ ਮਟੀਰੀਅਲ ਪਾਵਾਂਗੇ ਇਹਨੂੰ ਇੱਕ ਦੋ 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 ਡੋਜ਼ਾਂ 'ਚ। ਅਤੇ ਅੱਜ ਗਿਆਰਾਂ ਤਰੀਕ ਹੋ ਗਈ ਹੈ ਜੀ, ਅਗਲੀ ਦਸ ਗਿਆਰਾਂ ਤੱਕ ਤਿਆਰ ਹੋਵੇਗੀ। ਅਤੇ ਦਸ ਗਿਆਰਾਂ ਤੋਂ ਪਹਿਲਾਂ ਜੀ ਝੋਨਾ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਜੀ ਮੇਰੇ ਹਿਸਾਬ ਨਾਲ, ਕਿਉਂਕਿ ਪਹਿਲਾਂ ਜਿਨ੍ਹਾਂ ਨੇ ਇੱਕ ਜਾਂ ਦੋ ਜੂਨ ਨੂੰ ਝੋਨਾ ਲਾਇਆ, ਉਹਨਾਂ ਦੇ ਉਹ ਐਵਰੇਜ ਰਹਿੰਦੀ ਹੈ ਜੀ ਤੀਹ ਤੋਂ ਬੱਤੀ ਕੁਆਂਟਲ। ਅਤੇ ਜੇ ਤੁਸੀਂ ਮਤਲਬ ਪੰਦਰਾਂ ਤਰੀਕ ਤੋਂ ਬਾਅਦ, ਪੰਦਰਾਂ ਜੂਨ ਤੋਂ ਵੀਹ ਜੂਨ ਦੇ ਵਿੱਚ ਵਿੱਚ, ਵੀਹ ਪੱਚੀ, ਯਾਨੀ ਜੂਨ ਜੂਨ ਦੇ ਵਿੱਚ ਝੋਨਾ ਲੱਗ ਜਾਂਦਾ, ਅਤੇ ਉਹ ਸੁਣੋ ਜੀ ਨੱਬੇ ਪਚਾਨਵੇਂ ਮਣ ਦੇ ਹਿਸਾਬ ਨਾਲ ਪਹੁੰਚ ਸਕਦਾ, ਪਰ ਸਾਡੀ ਐਵਰੇਜ ਪਚਾਨਵੇਂ ਮਣ ਸੀ ਜੀ। ਅਤੇ ਸਾਡਾ ਐਨਕੇ ਵੀ ਇਹੀ ਹੈ ਵੀ ਅਸੀਂ ਪੰਦਰਾਂ ਤਰੀਕ ਤੋਂ ਬਾਅਦ ਬੀਜਿਆ ਕਰਾਂਗੇ, ਤਾਂ ਹੀ ਪਨੀਰੀ ਲੇਟ ਬੀਜੀ ਹੈ। ਹਾਲਾਂਕਿ ਸਰਕਾਰ ਇੱਕ ਤਰੀਕ ਦਾ ਕਹਿ ਰਹੀ ਸੀ ਜੀ। ਅਤੇ ਇਹ ਅੱਜ ਤੀਜਾ ਦਿਨ ਹੈ ਜੀ ਇਸ ਨੂੰ ਬੀਜੀ ਨੂੰ। ਹਾਂ, ਤੇ ਦੇਖ ਲਓ ਦੂਰੋਂ ਦੇਖ ਲਓ ਨਿਕਲ ਰਹੀ ਹੈ, ਬਸ ਆਹ ਪਾਣੀ ਉਹਨੇ ਭਰ ਜਾਂਦੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੇ ਰਿਹਾ ਕਰੋ ਜੀ, ਵੱਧ ਤੋਂ ਵੱਧ ਭੈਣ ਭਰਾ ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬਰ ਕਰਦਿਆ ਕਰੋ। ਵਾਹਿਗੁਰੂ ਜੀ।